ਪੀਂਘਾਂ ਝੂਟਦੀਆਂ ਕਾਏ ਕਾ ਦਿਨ ਪਹਿਲਾਂ, ਪੰਦਰਾਂ ਦਿਨ ਪਹਿਲਾਂ ਹੀ ਲੱਗ ਜਾਂਦੀਆਂ। ਕੁੜੀਆਂ ਝੂਟੇ ਲੈਣ ਜਾ ਕੇ ਇਕੱਠੀਆਂ ਹੋ ਕੇ ਹੀਂਗਾਂ ਜਲਾਉਂਦੀਆਂ, ਸੱਸ ਦੀ ਬੋਦੀ ਪੱਟਦੀਆਂ।
ਤੀਆਂ 'ਚ?
ਹਾਂ।
ਅੱਜ ਕੱਲ੍ਹ ਤਾਂ ਕੋਈ ਤੀਆਂ ਲਾਉਂਦਾ ਨਹੀਂ ਹਨਾ ਬਈ ਹੁਣ ਤਾਂ।
ਹਾਂ, ਲੈ ਕੁੜੀਆਂ ਆਪਦੀ ਸੱਸ ਦੀ ਬੋਦੀ ਪੱਟ ਕੇ ਲਿਆਈਆਂ ਪੱਤੇ।
ਐਂ ਕਹਿੰਦੀਆਂ ਹੈ।
ਹਾਂ, ਇਕੱਠੀਆਂ ਹੋ ਕੇ ਮਹਿੰਦੀ ਲਾਉਂਦੀਆਂ ਤੀਜ ਨੂੰ, ਤੇ ਜਾਣ ਕੇ ਪੀਂਘਾਂ ਝੂਟਦੀਆਂ ਵੀ ਸਾਡੇ ਹੱਥ ਵੱਢੇ ਜਾਣ, ਮਹਿੰਦੀ ਬਾਹਲੀ ਚੜੂ ਤੇ ਮਹਿੰਦੀ ਬਾਹਲੀ ਚੜ੍ਹਦੀ ਆ।
ਹੂੰ।
ਕਹਿੰਦੀਆਂ, ਲੈ ਕੁੜੀਏ, ਮੈਂ ਤਾਂ ਮੇਰੀ ਸੱਸ ਨੂੰ ਬਾਹਲੀ ਪਿਆਰੀ ਹਾਂ, ਬਾਹਲੀ ਮਹਿੰਦੀ ਚੜ੍ਹੀ ਆ।
ਹੂੰ।
ਜੇ ਪਹਿਲੀ ਵਾਰ ਆਉਂਦਾ ਪ੍ਰਾਹੁਣਾ ਤਾਂ ਕੁੜੀਆਂ ਲੁੱਕ ਲੁੱਕ ਜਾਂਦੀਆਂ, ਤੀਆਂ 'ਚ ਜਾਂਦੀਆਂ ਨਾ, ਵੇਖ ਕੇ ਮੂੰਹ ਨਾ ਦਿਖਾਉਂਦੀਆਂ, ਸੰਗਦੀਆਂ ਕੁੜੀਆਂ।
ਕਿੰਨੇ ਕਿੰਨੇ ਦਿਨ ਲਾ ਕੇ ਜਾਂਦੀਆਂ ਕੁੜੀਆਂ ਆਪਦੇ ਪੇਕੇ ਤੀਆਂ ਵੇਲੇ?
ਅੱਗੇ ਤਾਂ ਛੇ ਛੇ ਮਹੀਨੇ ਲਾਈ ਜਾਂਦੀਆਂ ਲਾ ਕੇ।
ਇੰਨੇ ਇੰਨੇ ਦਿਨ?
ਹਾਂ, ਫਿਰ ਸਹੁਰਿਆਂ ਤੋਂ ਨਾ ਮੁੜਦੀਆਂ ਛੇ ਛੇ ਮਹੀਨੇ।
ਹਾਂ।
ਗਰਮੀ 'ਚ ਰੋਟੀਆਂ ਪਕਾਉਣੀਆਂ ਤੰਦੂਰਾਂ 'ਤੇ, ਐਂ ਹੱਥ ਭਰੇ ਹੁੰਦੇ ਵਿਚਾਰੀਆਂ ਦੇ ਤਿਲਕਰਿਆਂ ਨਾਲ, ਕੋਲਿਆਂ ਨਾਲ ਸਭ।
ਫਿਰ ਪੇਕੇ ਆ ਕੇ ਠੀਕ ਕਰਦੀਆਂ ਹੈ ਆਪਦੇ।
ਘੁੰਡ ਕੱਢਦੀਆਂ, ਘੱਗਰੇ ਪਾਉਂਦੀਆਂ, ਪਾਣੀ ਭਰਦੀਆਂ, ਦੋ ਦੋ ਤਿੰਨ ਤਿੰਨ ਤੌੜੇ ਚੱਕਦੀਆਂ ਇੱਕ ਬੱਖੀ 'ਚ, ਇੱਧਰ ਇੱਕ ਇੱਧਰ, ਇੱਕ ਸਿਰ 'ਤੇ।
ਜਦੋਂ ਪਾਣੀ ਭਰਨ ਜਾਂਦੇ ਹੈ।
ਹਾਂ, ਸਣੇ ਖੂਹ 'ਤੇ। ਜੇ ਨਵੀਂ ਨਵੇਲੀ ਜਾਂਦੀ ਘੱਗਰਾ ਪਾ ਕੇ ਤਾਂ ਉਹਨੂੰ ਕੁੜੀਆਂ ਚੁਕਾਉਂਦੀਆਂ ਤੌੜਾ ਵੀ ਤੇਰਾ ਘੱਗਰਾ ਨਾ ਭਿੱਜੇ।
ਹੂੰ।
ਇਹੋ ਜਿਹੇ ਸੋਹਣੇ ਨਾਲੇ ਪਾਉਂਦੀਆਂ ਫੁੱਲਾਂ ਵਾਲੇ।